ਸਿੰਘ ਵਾਲੀਆ, 150 ਸਾਲਾ ਖਾਨਦਾਨੀ ਆਯੁਰਵੈਦਿਕ ਇਲਾਜ। ਸਾਡੀਆਂ ਬ੍ਰਾਂਚਾਂ ਹਨ, ਜਿਵੇਂ ਅੰਮ੍ਰਿਤਸਰ ਹੈ, ਜਲੰਧਰ ਹੈ, ਅਬੋਹਰ ਹੈ, ਫਿਰੋਜ਼ਪੁਰ ਹੈ, ਪੱਟੀ ਹੈ, ਅੰਮ੍ਰਿਤਸਰ ਹੈ, ਪਠਾਨਕੋਟ, ਸ੍ਰੀ ਗੰਗਾਨਗਰ, ਫਿਰੋਜ਼ਪੁਰ ਸਿਟੀ, ਮਾਨਸਾ। ਇਹਨਾਂ ਬ੍ਰਾਂਚਾਂ ਤੁਸੀਂ ਕਿਸੇ ਟਾਈਮ ਵੀ ਸਕਰੀਨ ਤੇ ਨੰਬਰ ਅਸੀਂ ਦੇ ਰਹੇ ਹਾਂ ਤੁਹਾਨੂੰ, ਅੱਡ ਅੱਡ ਸ਼ਹਿਰਾਂ ਦੇ ਨੰਬਰ ਹੋਣਗੇ, ਉੱਤੇ ਤੁਸੀਂ ਕਾਲ ਕਰਕੇ ਆਪਣਾ ਟਾਈਮ ਲੈ ਕੇ ਸਾਡੇ ਡਾਕਟਰ ਨੂੰ ਮਿਲ ਕੇ ਕੋਈ ਵੀ ਇਲਾਜ ਕਰਾ ਸਕਦੇ। ਜਿਵੇਂ ਬਵਾਸੀਰ ਹੈ, ਭਗੰਦਰ ਬਿਨਾਂ ਆਪਰੇਸ਼ਨ ਤੋਂ, ਚਮੜੀ ਰੋਗ ਹੈ ਜਿੰਨਾ ਮਰਜ਼ੀ ਪੁਰਾਣਾ ਹੋਵੇ, ਸੋਰਾਇਸਿਸ ਹੈ, ਠੀਕ ਹੈ, ਲਿਵਰ ਸੋਰਾਇਸਿਸ ਨੂੰ ਛੱਡ ਕੇ ਬਾਕੀ ਸਾਰੇ ਸੋਰਾਇਸਿਸ ਦਾ ਇਲਾਜ ਹੈ, ਜਿੰਨਾ ਮਰਜ਼ੀ ਪੁਰਾਣਾ ਹੋਵੇ। ਦਰਸ਼ਕੋ, ਜਿਨ੍ਹਾਂ ਮੇਰੀਆਂ ਭੈਣਾਂ ਦੇ ਔਲਾਦ ਨਹੀਂ ਹੋ ਰਹੀ 10-10, 15 ਸਾਲ ਤੋਂ, ਬਥੇਰੀਆਂ ਦਵਾਈਆਂ ਖਾ ਚੁੱਕੀਆਂ ਹਨ, ਕਈਆਂ ਨੇ ਤਾਂ IVF ਕਰਾ ਲਿਆ ਹੈ, ਫਿਰ ਵੀ ਬੱਚਾ ਨਹੀਂ ਹੋ ਰਿਹਾ। ਕਈਆਂ ਨੇ ਕਹਿੰਦੇ ਬੱਚੇਦਾਨੀ ਤੁਹਾਡੇ ਰਸੌਲੀ ਪਈ ਹੈ, ਰਸੌਲੀ ਦਾ ਆਪਰੇਸ਼ਨ ਕਰਨਾ ਪਏਗਾ, ਫਿਰ ਵੀ ਬੱਚਾ ਨਹੀਂ ਹੋ ਰਿਹਾ। ਕਿਸੇ ਕੋਈ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ। ਪਹਿਲੇ ਇੱਕ ਵਾਰ ਤੁਸੀਂ ਮੈਨੂੰ ਮਿਲ ਲਓ, ਜੇ ਤੁਹਾਨੂੰ ਸਹੀ ਮੈਂ ਠੀਕ ਕਰ ਸਕਦਾ, ਤੁਹਾਨੂੰ ਸਹੀ ਰਾਏ ਦੇ ਦੂੰਗਾ। ਜੇ ਮੇਰੀ ਸਮਝ ਰੋਗ ਆਇਆ ਤਾਂ ਤੁਹਾਨੂੰ ਸਹੀ ਦਵਾਈ ਦੱਸਣੀ ਹੈ। ਜੇ ਮੇਰੀ ਸਮਝ ਨਾ, ਤੁਹਾਨੂੰ ਕਹਿ ਦੇਣਾ ਵੀ ਇਹਦਾ ਆਪਰੇਸ਼ਨ ਕਰਾ ਲਓ। ਆਪਰੇਸ਼ਨ ਜਦੋਂ ਮਰਜ਼ੀ ਕਰਾ ਲਓ, ਆਪਰੇਸ਼ਨ ਦਾ ਤੁਹਾਡਾ ਹੱਲ ਹੋ ਵੀ ਸਕਦਾ ਹੈ, ਨਹੀਂ ਵੀ ਹੋ ਸਕਦਾ, ਪਰ ਦੇਸੀ ਦਵਾਈ ਨਾਲ ਤੁਹਾਨੂੰ ਆਪਰੇਸ਼ਨ ਕਰਾਉਣ ਦੀ ਲੋੜ ਨਹੀਂ ਪਏਗੀ। ਮੇਰਾ ਆਪਣਾ ਮੰਨਣਾ ਹੈ ਕਿ ਜਿੰਨਿਆਂ ਲੋਕਾਂ ਨੂੰ ਮੈਂ ਅੱਜ ਤੱਕ ਆਯੁਰਵੈਦ ਦਵਾਈ ਦਿੱਤੀ ਹੈ, ਜਿਹਨੂੰ ਕਿ ਦਵਾਈ 6 ਮਹੀਨੇ ਖਾਓ, 3 ਮਹੀਨੇ ਠੀਕ ਹੋ ਗਿਆ, ਪ੍ਰੈਗਨੈਂਸੀ ਹੋ ਗਈ, ਬੱਚਾ ਹੋ ਗਿਆ, ਦਵਾਈ ਖਾਣ ਦੀ ਕੋਈ ਲੋੜ ਨਹੀਂ। ਜਿਨ੍ਹਾਂ ਮੇਰੇ ਭਰਾਵਾਂ ਦੇ ਸ਼ੁਕਰਾਣੂ ਨਿੱਲ ਹਨ ਜਾਂ ਘੱਟ ਹਨ, ਕਿਸੇ ਕਾਰਨ ਕਮਜ਼ੋਰੀ ਹੈ, ਸ਼ੂਗਰ ਕਰਕੇ ਆ ਗਈ ਹੈ ਜਾਂ ਬਚਪਨ ਦੀਆਂ ਗਲਤੀਆਂ ਕਰਕੇ ਆ ਗਈ ਹੈ, ਲਿੰਗ ਦਾ ਸਾਈਜ਼ ਛੋਟਾ ਹੋ ਗਿਆ ਹੈ, ਪਤਲਾ ਹੋ ਗਿਆ, ਸੁੱਕੜ ਗਿਆ ਹੈ, ਅਸੀਂ ਇੱਕ ਲਿੰਗ ਦੀ ਥੈਰੇਪੀ ਵੀ ਨਾਲ ਕਰਦੇ ਹਾਂ। ਜੇ ਨਸਾਂ ਕਮਜ਼ੋਰ ਦੁਬਾਰਾ ਚਾਲੂ ਹੋ ਜਾਂਦੀਆਂ ਹਨ। ਪੂਰੇ ਉੱਤਰੀ ਭਾਰਤ 'ਚ ਪਹਿਲੀ ਥੈਰੇਪੀ ਸਾਡੇ ਕੋਲ ਆਯੁਰਵੇਦ ਦੀ ਚੱਲ ਰਹੀ ਹੈ, ਕਿਤੇ ਇਹ ਥੈਰੇਪੀ ਦਾ ਇਲਾਜ ਨਹੀਂ ਹੈ। ਇਹ ਆਯੁਰਵੇਦ ਥੈਰੇਪੀ ਹੁੰਦੀ ਹੈ ਜਿਹੜੀ ਕਿ ਜਰਮਨ ਤਕਨੀਕ ਨਾਲ ਹੁੰਦੀ ਹੈ। ਸਾਰੀਆਂ ਨਸਾਂ ਜਿਹੜੀਆਂ ਥੱਲਿਓਂ ਖੋਲ੍ਹ ਕੇ ਦੁਬਾਰਾ ਨਸਾਂ ਚਾਲੂ ਹੋ ਜਾਂਦੀਆਂ, ਅੰਡੇ ਬਣਨੇ ਸ਼ੁਰੂ ਹੋ ਜਾਂਦੇ ਆ, ਸਪਰਮ ਬਣਨੇ ਸ਼ੁਰੂ ਹੋ ਜਾਂਦੇ ਹਨ, ਵੀਰਜ ਬਣਨਾ ਸ਼ੁਰੂ ਹੋ ਜਾਂਦਾ। ਜਾਂ ਕਿਸੇ ਦਵਾਈਆਂ ਬਥੇਰੀਆਂ ਖਾਧੀਆਂ ਤੁਸੀਂ, ਵਿਆਗਰਾ ਟਾਈਪ ਦੀ ਦਵਾਈਆਂ ਖਾਣਾ, ਕਈ ਵਾਰ ਸਾਰੇ ਅੰਡਕੋਸ਼ ਕਮਜ਼ੋਰ ਪੈ ਜਾਂਦੇ, ਸੁੱਕ ਜਾਂਦੇ ਹਨ ਤੇ ਵੀਰਜ ਪਾਣੀ ਬਣ ਜਾਂਦਾ ਹੈ। ਉਹਦਾ ਵੀ ਸਾਡੀ ਥੈਰੇਪੀ ਨਾਲ, ਸਾਡੀ ਦਵਾਈਆਂ ਨਾਲ ਠੀਕ ਕੀਤਾ ਜਾਂਦਾ ਹੈ। ਲਿੰਗ ਦਾ ਸਾਈਜ਼, ਉਮਰ ਜਿਹੜੀ ਮਰਜ਼ੀ ਹੋਵੇ, ਕਿਸੇ ਉਮਰ 'ਚ ਉਹਦਾ ਸੁੱਕੜ ਗਿਆ, ਛੋਟਾ ਹੋ ਗਿਆ ਹੈ, ਬਿਲਕੁਲ ਉਹਦਾ ਸਹੀ ਇਲਾਜ ਹੋਏਗਾ, ਸੁੱਕੜਿਆਪਣ ਖਤਮ ਹੋ ਜਾਏਗਾ, ਪਾਵਰ ਵੱਧ ਜਾਏਗੀ। ਦੋਸਤੋ, ਮਿੱਤਰੋ, ਘਬਰਾਉਣ ਦੀ, ਸ਼ਰਮਾਉਣ ਦੀ ਕੋਈ ਲੋੜ ਨਹੀਂ। ਇਕੱਲੇ ਇਕੱਲੇ ਮਰੀਜ਼ ਨਾਲ ਗੱਲ ਕੀਤੀ ਜਾਂਦੀ ਹੈ, ਹਰ ਇੱਕ ਮਰੀਜ਼ ਦਾ ਇਲਾਜ ਗੁਪਤ ਰੱਖਿਆ ਜਾਂਦਾ ਹੈ। ਤੁਸੀਂ ਆਪਣੇ ਮਨ ਬਣਾ ਕੇ ਸਾਡੀਆਂ ਸਕਰੀਨ ਤੇ ਆ ਚੁੱਕੇ ਨੰਬਰ ਪੜ੍ਹੋ, ਇਹਨਾਂ ਬ੍ਰਾਂਚਾਂ ਦੇ ਨੰਬਰ ਲਿਖੇ ਹਨ, ਤੁਸੀਂ ਬ੍ਰਾਂਚਾਂ ਦੇ ਫੋਨ ਕਰਕੇ ਟਾਈਮ ਲੈ ਕੇ ਮਿਲ ਸਕਦੇ ਹੋ। ਇੰਨਾ ਕਹਿਣਾ ਸਾਰਾ ਧੰਨਵਾਦ। Dr. Balwinder ਸਿੰਘ ਵਾਲੀਆ ਪੱਟੀ ਵਾਲੇ।